ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ 24/7 ਪੰਜਾਬ ਤੇ ਮੈਂ ਮਨਪ੍ਰੀਤ ਕੌਰ। ਇਸ ਵੇਲੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਦੱਸ ਦਈਏ ਕਿ ਸਾਊਦੀ ਅਰਬ ਦੇ ਵਿੱਚ ਇੱਕ ਸ਼ੋਅ ਚੱਲ ਰਿਹਾ ਸੀ, ਜਿੱਥੇ ਕਈ ਮਸ਼ਹੂਰ ਹਸਤੀਆਂ ਮੌਜੂਦ ਸੀ, ਜਿਵੇਂ ਕਿ ਸਲਮਾਨ ਖਾਨ, ਸ਼ਾਹਰੁਖ ਖਾਨ, ਅਮੀਰ ਖਾਨ ਤੇ ਕਈ ਮਸ਼ਹੂਰ ਹਸਤੀਆਂ। ਉੱਥੇ ਹੀ ਗੱਲ ਦੱਸਣਾ ਚਾਹਾਂਗੇ ਕਿ ਜਦੋਂ ਸ਼ੋਅ ਦੌਰਾਨ ਸਲਮਾਨ ਖਾਨ ਨੇ ਇਹ ਲਫ਼ਜ਼ ਕਹੇ, ਸਲਮਾਨ ਖਾਨ ਦੇ ਲਫ਼ਜ਼ਾਂ ਤੇ ਗੁਆਂਢੀ ਮੁਲਕ ਭੜਕ ਗਿਆ। ਦੱਸ ਦਈਏ ਕਿ ਸਲਮਾਨ ਖਾਨ ਨੇ ਕਿਹਾ ਕਿ ਬਲੂਚਿਸਤਾਨ ਪਾਕਿਸਤਾਨ ਤੋਂ ਅਲੱਗ ਹੈ। ਇਹ ਗੱਲ ਕਹਿਣ ਤੇ ਜਿਹੜਾ ਗੁਆਂਢੀ ਮੁਲਕ ਹੈ ਭੜਕ ਉੱਠਿਆ। ਇਸ ਗੁਆਂਢੀ ਮੁਲਕ ਨੂੰ ਇਹ ਲਫ਼ਜ਼ ਸਲਮਾਨ ਖਾਨ ਦੇ ਪਸੰਦ ਨਹੀਂ ਆਏ ਤੇ ਉਹਨਾਂ ਨੇ ਸਲਮਾਨ ਖਾਨ ਨੂੰ ਅੱਤਵਾਦੀ ਐਲਾਨ ਕਰ ਦਿੱਤਾ। ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ, ਸਾਊਦੀ ਅਰਬ ਦੇ ਵਿੱਚ ਸ਼ੋਅ ਸੀ, ਜਿੱਥੇ ਸਲਮਾਨ ਖਾਨ ਦੇ ਵੱਲੋਂ ਇਹ ਲਫ਼ਜ਼ ਕਹੇ ਗਏ ਸੀ। ਇਸ ਵੇਲੇ ਜਿਹੜਾ ਕਿ ਇਸ ਲਫ਼ਜ਼ਾਂ ਤੇ ਸਲਮਾਨ ਖਾਨ ਜੋ ਵੀ ਹੁਣ ਅੱਗੇ ਬਿਆਨ ਦੇਣਗੇ ਜਾਂ ਕੁਝ ਕਹਿਣਾ ਚਾਹਣਗੇ, ਅਸੀਂ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਾਂਗੇ। ਉਦੋਂ ਤੱਕ ਦੇਖਦੇ ਰਹੋ 24/7 ਪੰਜਾਬ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ 24/7 ਪੰਜਾਬ ਤੇ ਮੈਂ ਮਨਪ੍ਰੀਤ ਕੌਰ। ਇਸ ਵੇਲੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਦੱਸ ਦਈਏ ਕਿ ਸਾਊਦੀ ਅਰਬ ਦੇ ਵਿੱਚ ਇੱਕ ਸ਼ੋਅ ਚੱਲ ਰਿਹਾ ਸੀ, ਜਿੱਥੇ ਕਈ ਮਸ਼ਹੂਰ ਹਸਤੀਆਂ ਮੌਜੂਦ ਸੀ, ਜਿਵੇਂ ਕਿ ਸਲਮਾਨ ਖਾਨ, ਸ਼ਾਹਰੁਖ ਖਾਨ, ਅਮੀਰ ਖਾਨ ਤੇ ਕਈ ਮਸ਼ਹੂਰ ਹਸਤੀਆਂ। ਉੱਥੇ ਹੀ ਗੱਲ ਦੱਸਣਾ ਚਾਹਾਂਗੇ ਕਿ ਜਦੋਂ ਸ਼ੋਅ ਦੌਰਾਨ ਸਲਮਾਨ ਖਾਨ ਨੇ ਇਹ ਲਫ਼ਜ਼ ਕਹੇ, ਸਲਮਾਨ ਖਾਨ ਦੇ ਲਫ਼ਜ਼ਾਂ ਤੇ ਗੁਆਂਢੀ ਮੁਲਕ ਭੜਕ ਗਿਆ। ਦੱਸ ਦਈਏ ਕਿ ਸਲਮਾਨ ਖਾਨ ਨੇ ਕਿਹਾ ਕਿ ਬਲੂਚਿਸਤਾਨ ਪਾਕਿਸਤਾਨ ਤੋਂ ਅਲੱਗ ਹੈ। ਇਹ ਗੱਲ ਕਹਿਣ ਤੇ ਜਿਹੜਾ ਗੁਆਂਢੀ ਮੁਲਕ ਹੈ ਭੜਕ ਉੱਠਿਆ। ਇਸ ਗੁਆਂਢੀ ਮੁਲਕ ਨੂੰ ਇਹ ਲਫ਼ਜ਼ ਸਲਮਾਨ ਖਾਨ ਦੇ ਪਸੰਦ ਨਹੀਂ ਆਏ ਤੇ ਉਹਨਾਂ ਨੇ ਸਲਮਾਨ ਖਾਨ ਨੂੰ ਅੱਤਵਾਦੀ ਐਲਾਨ ਕਰ ਦਿੱਤਾ। ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ, ਸਾਊਦੀ ਅਰਬ ਦੇ ਵਿੱਚ ਸ਼ੋਅ ਸੀ, ਜਿੱਥੇ ਸਲਮਾਨ ਖਾਨ ਦੇ ਵੱਲੋਂ ਇਹ ਲਫ਼ਜ਼ ਕਹੇ ਗਏ ਸੀ। ਇਸ ਵੇਲੇ ਜਿਹੜਾ ਕਿ ਇਸ ਲਫ਼ਜ਼ਾਂ ਤੇ ਸਲਮਾਨ ਖਾਨ ਜੋ ਵੀ ਹੁਣ ਅੱਗੇ ਬਿਆਨ ਦੇਣਗੇ ਜਾਂ ਕੁਝ ਕਹਿਣਾ ਚਾਹਣਗੇ, ਅਸੀਂ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਾਂਗੇ। ਉਦੋਂ ਤੱਕ ਦੇਖਦੇ ਰਹੋ 24/7 ਪੰਜਾਬ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ 24/7 ਪੰਜਾਬ ਤੇ ਮੈਂ ਮਨਪ੍ਰੀਤ ਕੌਰ। ਇਸ ਵੇਲੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਦੱਸ ਦਈਏ ਕਿ ਸਾਊਦੀ ਅਰਬ ਦੇ ਵਿੱਚ ਇੱਕ ਸ਼ੋਅ ਚੱਲ ਰਿਹਾ ਸੀ, ਜਿੱਥੇ ਕਈ ਮਸ਼ਹੂਰ ਹਸਤੀਆਂ ਮੌਜੂਦ ਸੀ, ਜਿਵੇਂ ਕਿ ਸਲਮਾਨ ਖਾਨ, ਸ਼ਾਹਰੁਖ ਖਾਨ, ਅਮੀਰ ਖਾਨ ਤੇ ਕਈ ਮਸ਼ਹੂਰ ਹਸਤੀਆਂ। ਉੱਥੇ ਹੀ ਗੱਲ ਦੱਸਣਾ ਚਾਹਾਂਗੇ ਕਿ ਜਦੋਂ ਸ਼ੋਅ ਦੌਰਾਨ ਸਲਮਾਨ ਖਾਨ ਨੇ ਇਹ ਲਫ਼ਜ਼ ਕਹੇ, ਸਲਮਾਨ ਖਾਨ ਦੇ ਲਫ਼ਜ਼ਾਂ ਤੇ ਗੁਆਂਢੀ ਮੁਲਕ ਭੜਕ ਗਿਆ। ਦੱਸ ਦਈਏ ਕਿ ਸਲਮਾਨ ਖਾਨ ਨੇ ਕਿਹਾ ਕਿ ਬਲੂਚਿਸਤਾਨ ਪਾਕਿਸਤਾਨ ਤੋਂ ਅਲੱਗ ਹੈ। ਇਹ ਗੱਲ ਕਹਿਣ ਤੇ ਜਿਹੜਾ ਗੁਆਂਢੀ ਮੁਲਕ ਹੈ ਭੜਕ ਉੱਠਿਆ। ਇਸ ਗੁਆਂਢੀ ਮੁਲਕ ਨੂੰ ਇਹ ਲਫ਼ਜ਼ ਸਲਮਾਨ ਖਾਨ ਦੇ ਪਸੰਦ ਨਹੀਂ ਆਏ ਤੇ ਉਹਨਾਂ ਨੇ ਸਲਮਾਨ ਖਾਨ ਨੂੰ ਅੱਤਵਾਦੀ ਐਲਾਨ ਕਰ ਦਿੱਤਾ। ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ, ਸਾਊਦੀ ਅਰਬ ਦੇ ਵਿੱਚ ਸ਼ੋਅ ਸੀ, ਜਿੱਥੇ ਸਲਮਾਨ ਖਾਨ ਦੇ ਵੱਲੋਂ ਇਹ ਲਫ਼ਜ਼ ਕਹੇ ਗਏ ਸੀ। ਇਸ ਵੇਲੇ ਜਿਹੜਾ ਕਿ ਇਸ ਲਫ਼ਜ਼ਾਂ ਤੇ ਸਲਮਾਨ ਖਾਨ ਜੋ ਵੀ ਹੁਣ ਅੱਗੇ ਬਿਆਨ ਦੇਣਗੇ ਜਾਂ ਕੁਝ ਕਹਿਣਾ ਚਾਹਣਗੇ, ਅਸੀਂ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਾਂਗੇ। ਉਦੋਂ ਤੱਕ ਦੇਖਦੇ ਰਹੋ 24/7 ਪੰਜਾਬ।